ਜੇ ਇੱਥੇ ਆ ਕੇ ਗੱਲਾਂ ਹੀ ਕਰਨੀਆਂ, ਫਿਰ ਤੇ ਪਸ਼ੂਆਂ ਨਾਲੋਂ ਘੱਟ ਥੋੜ੍ਹੋ ਆਂ। ਗੱਜ ਕੇ ਆਖੋ ਸਤਨਾਮ। ਆਵਣ ਆਏ ਸ੍ਰਿਸ਼ਟ ਮੈਂ ਬਿਨ ਬੂਝੇ ਪਸ ਢੋਰ। ਪਸ਼ੂਆਂ ਦੇ ਵਿੱਚ ਬੜੇ ਗੁਣ ਨੇ, ਪੰਛੀਆਂ 'ਚ ਬੜੇ ਗੁਣ ਨੇ, ਆਪਣੇ 'ਚ ਕਿਉਂ ਨਹੀਂ ਹੈ? ਹਉ ਬਲਿਹਾਰੀ ਤਿੰਨਾ ਪੰਖੀਆਂ, ਜੰਗਲ ਜਿਨ੍ਹਾਂ ਵਾਸ, ਕੰਕਰ ਚੁਗਣ ਥਲ ਵਸਨ, ਰੱਬ ਨਾ ਸੋਢਣ ਪਾਸ। ਕਿੰਨੀਆਂ ਉਦਾਹਰਨਾਂ ਸਤਿਗੁਰਾਂ ਨੇ ਦਿੱਤੀਆਂ ਨੇ ਨਾ। ਮਹਾਰਾਜ ਕਹਿੰਦੇ, ਓਏ ਰਾਤੀ ਜਾਗੇ ਸਾਹਿਬ ਸਦਾਵੇ ਤੇ ਰਾਤੀ ਜਾਗਣ ਕੁੱਤੇ ਤੈਥੀਂ ਉੱਤੇ। ਤੇਰੇ ਨਾਲੋਂ ਤਾਂ ਕੁੱਤੇ ਚੰਗੇ ਆ। ਤੂੰ ਰਾਤ ਨੂੰ 12 ਵਜੇ ਕੀ ਉੱਠ ਗਿਆ, 1 ਵਜੇ ਕੀ ਉੱਠ ਗਿਆ? ਹੁਣ 12-1 ਦਾ ਤਾਂ ਸਮਾਂ ਚਲਾ ਗਿਆ। ਸੰਤ ਅਤਰ ਸਿੰਘ ਮਹਾਰਾਜ ਦਾ ਸਮਾਂ ਸੀ, ਉਹ 12-1 ਵਜੇ ਉੱਠਦੇ ਸੀ। ਹੁਣ ਤਾਂ 6 ਵਜੇ ਉੱਠ ਕੇ ਵੀ ਕਹਿੰਦਾ ਮੈਂ ਇਸ਼ਨਾਨ ਕਰਦਾ, ਇਸ਼ਨਾਨ ਥੋੜ੍ਹਾ। 6 ਵਜੇ, 7 ਵਜੇ, ਜਿਹਨੇ 11 ਵਜੇ ਤੱਕ ਸੌਣਾ ਨਹੀਂ, ਉਹ ਉੱਠੂ ਕਿਵੇਂ? ਗੱਜ ਕੇ ਆਖੋ ਸਤਨਾਮ। ਮਹਾਰਾਜ ਕਹਿੰਦੇ, ਉੱਠ ਗਿਆ ਤੂੰ ਤੇ ਵੱਡਾ ਕੌਣ ਹੈ? ਤੇਰੇ ਨਾਲੋਂ ਤਾਂ ਕੁੱਤੇ ਚੰਗੇ ਆ। ਰੁੱਖੀ ਮਿੱਸੀ ਖਾਏ ਕੇ ਤੇ ਜਾਏ ਰੜਾਂ ਵਿੱਚ ਸੁੱਤੇ ਤੈਥੋਂ ਉੱਤੇ। ਤੂੰ ਤਾਂ ਘਰਾਂ 'ਚ ਰਹਿਣਾ, ਪੱਖਾ ਲੱਗਿਆ, ਏਸੀ ਲੱਗਿਆ, ਉਹ ਰੂੜੀਆਂ 'ਚ ਰੜੇ 'ਚ ਪੈਂਦੇ ਆ। ਤੇ ਸਾਧ ਸਿੰਘ ਜੀ ਕਹਿੰਦੇ, ਉਹ ਯਾਰ ਦਾ ਬੂਹਾ ਕਦੇ ਨਾ ਸੱਟਦੇ, ਭਾਵੇਂ 100-100 ਮਾਰੇ ਜੁੱਤੇ ਤੈਥੋਂ ਉੱਤੇ। ਡੰਡਾ ਮਾਰੋ, ਜੁੱਤੀ ਮਾਰੋ, ਕੁੱਤਾ ਭਾਜੂ, ਫੇਰ ਆ ਜਾਂਦਾ ਉੱਥੇ। ਤੈਨੂੰ ਤਾਂ ਜੇ ਬਾਬਾ ਇੱਥੇ ਝਿੜਕ ਦੇ ਨਾ ਕਿਸੇ ਨੂੰ ਮਾੜਾ ਜਿਹਾ, ਮੁੜ ਕੇ ਗੁਰਦੁਆਰੇ ਨਹੀਂ ਵੜਦਾ। ਕਹਿੰਦੇ ਗੁਰਦੁਆਰਾ ਅਲੱਗ ਬਣਾ ਲਾਂਗੇ ਆਪਾਂ ਤਾਂ, ਇੱਥੇ ਕਾਹਦੇ ਵਾਸਤੇ ਆਉਣਾ ਹੈ ਆਪਾਂ? ਇੱਥੇ ਤੱਕ ਨਫ਼ਰਤ ਭਰੀ ਹੋਈ ਹੈ। ਮੇਰੇ ਸਤਿਗੁਰ ਕੀ ਕਹਿੰਦੇ ਆ? ਬੁੱਲ੍ਹੇ ਸ਼ਾਹ ਫਕੀਰ ਕਹਿੰਦਾ, ਓਏ ਉੱਠ ਬੁੱਲ੍ਹਿਆ ਜਾ ਕੇ ਯਾਰ ਮਨਾ ਲੈ, ਨਹੀਂ ਤੇ ਬਾਜੀ ਲੈ ਗਏ ਕੁੱਤੇ ਤੈਥੀਂ ਉੱਤੇ। ਤੇਰੇ ਨਾਲੋਂ ਚੰਗੇ ਨੇ ਨਾ ਫਿਰ। ਹੁਣ ਯਾਦ ਕਿਹਦੀ ਚ ਬੈਠੇ ਹੋ? ਸੇਵਕ ਸਿੰਘ ਦੀ। ਸੇਵਕ ਸਿੰਘ ਸਾਡੇ ਦਿਲਾਂ ਦਾ ਟੁਕੜਾ ਸੀ, ਚੱਲ ਗਿਆ ਜਵਾਨੀ ਦੇ ਵਿੱਚ। ਮੈਂ ਬਾਤ ਪਾਈ ਸੀ ਪਹਿਲਾਂ, ਮਨ ਕੀ ਮਨ ਹੀ ਮਾਹੇ ਰਹੀ, ਨਾ ਹਰ ਭਜੇ ਨਾ ਤੀਰਥ ਸੇਵੇ। ਅਰਦਾਸ ਕਰਨ ਆਏ ਹੋ ਨਾ ਤੁਸੀਂ, ਫਿਰ ਕਰੀਏ ਅਰਦਾਸ ਆਪਾਂ। ਅਰਦਾਸ ਉਹਦੀ ਬਾਬੇ ਨੇ ਸੁਣਨੀ ਹੈ ਜਿਹੜਾ ਬੈਠੂਗਾ ਇਕਾਗਰਤਾ ਦੇ ਨਾਲ। ਮੇਰੇ ਸਤਿਗੁਰ ਕਹਿੰਦੇ ਆ, ਉਹ ਬੀਬੀ ਜਿਹਦੇ ਘਰ ਵਾਲਾ ਚਲਿਆ ਗਿਆ, ਉਹ ਮਾਂ, ਉਹ ਬਾਪ ਜਿਨ੍ਹਾਂ ਦਾ ਪੁੱਤਰ ਚਲਿਆ ਗਿਆ, ਅਸਲੀ ਤਾਂ ਪਤਾ ਉਹਨਾਂ ਨੂੰ ਹੈ। ਮੈਂ ਤਾਂ ਚਲੇ ਜਾਣਾ ਬੀਨ ਵਜਾ ਕੇ, ਮੈਂ ਤਾਂ ਚਲੇ ਜਾਣਾ ਬੀਨ ਵਜਾ ਕੇ। ਉਹਨਾਂ ਦਾ ਸਾਧ ਸਿੰਘ ਜੀ ਅਸਲੀ, ਉਹਨਾਂ ਨੂੰ ਪੁੱਛ ਕੇ ਦੇਖੀਏ ਵੀ ਬੈਰਾਗ ਹੁੰਦਾ ਕੀ ਹੈ। ਅਸੀਂ ਤਾਂ ਕੀਰਤਨ ਕਰਨ ਲੱਗੇ ਵੀ ਹੱਸਦੇ ਹੀ ਰਹਿੰਦੇ ਹਾਂ। ਕੀਰਤਨ ਹਾਸੀ ਦਾ ਵਿਸ਼ਾ ਥੋੜ੍ਹਾ ਹੈ, ਕੀਰਤਨ ਬੈਰਾਗ ਦਾ ਵਿਸ਼ਾ ਹੈ। ਬੈਰਾਗ ਤੋਂ ਅੱਗੇ ਮਿਲਾਪ ਹੁੰਦਾ ਹੈ। ਇਹ ਐ ਬਹਿ ਜਾਂਦਾ ਹੈ ਕੀਰਤਨ ਕਰਨ ਲੱਗਿਆ, ਇਹ ਥੋੜ੍ਹਾ ਸਾਧ ਸੰਗਤ ਜੀ। ਇੱਥੇ ਨਿਮਰਤਾ, ਇੱਥੇ ਭਾਵਨਾ, ਇੱਥੇ ਪਿਆਰ ਦੀ ਗੱਲ ਹੈ। ਇੱਥੇ ਜਿੰਨਾ ਨਿਮਾਣਾ ਹੋ ਜਾਏਗਾ, ਉਨੀ ਗੁਰੂ ਨਾਨਕ ਬਖਸ਼ਿਸ਼ ਕਰਦੇ ਆ। ਬਾਬਾ ਨੰਦ ਸਿੰਘ ਜੀ ਮਹਾਰਾਜ ਕਹਿੰਦੇ, ਤੈਨੂੰ ਮੱਥਾ ਹੀ ਟੇਕਣਾ ਆ ਜਾਏ ਨਾ ਗੁਰੂ ਨੂੰ, ਸਾਰੀ ਦੁਨੀਆ ਨੂੰ ਤੈਨੂੰ ਮੱਥਾ ਟੇਕਣ ਲਾ ਦੂੰ ਮੈਂ। ਜੇ ਤੂੰ ਗੁਰੂ ਨਾਨਕ ਨੂੰ ਪਿਆਰ ਨਾਲ ਮੱਥਾ ਹੀ ਟੇਕ ਲਵੇਂ, ਸਾਰੀ ਦੁਨੀਆ ਨੂੰ ਤੇਰੇ ਅੱਗੇ ਝੁਕਾ ਦੂੰਗਾ ਮੈਂ।
ਅਸੀਂ ਤਾਂ ਉਦਾਹਰਨ ਹੈ ਉਸ ਗੱਲ ਦੀ ਵੀ, ਜਿਸ ਨੀਚ ਕੋ ਕੋਊ ਨਾ ਜਾਣੈ। ਅਸੀਂ ਤਾਂ ਉਹ ਹੈ, ਚੁੱਲ੍ਹੀਆਂ 'ਚ ਪਲੇ ਹੋਏ ਹਾਂ ਅਸੀਂ ਤਾਂ। ਸੱਚੇ ਪਾਤਸ਼ਾਹ ਨੇ ਕਮੀ ਤਾਂ ਕੋਈ ਛੱਡੀ ਨਹੀਂ। ਐਤੋਂ ਉੱਤੇ ਤਾਂ ਰੱਬ ਹੀ ਹੈ ਬਈ। ਮੇਰੇ ਸਤਿਗੁਰ ਕਹਿੰਦੇ ਬੈਰਾਗ ਤੋਂ ਅੱਗੇ ਮਿਲਾਪ ਹੈ। ਕਦੇ ਕੀਰਤਨ 'ਚ ਹੱਸ ਨਾ ਪਈ ਕਿਤੇ, ਚੁਟਕਲਿਆਂ ਨਾਲ ਕੀਰਤਨ ਨਹੀਂ ਹੁੰਦਾ, ਕੀਰਤਨ ਬੈਰਾਗ ਹੈ। ਜਿੱਦੇ ਹੁਣ ਸਾਡਾ ਸੇਵਕ ਮਰਿਆ ਨਾ, ਸਾਰੇ ਰੋਂਦੇ ਸੀ ਨਾ, ਬੈਰਾਗ ਆਇਆ ਸੀ। ਐਸੇ ਤਰ੍ਹਾਂ ਕਦੇ ਗੁਰੂ ਨਾਨਕ ਨੂੰ ਯਾਦ ਕਰ ਕਰਕੇ ਧਾਹ ਮਾਰ ਕੇ ਦੇਖੋ, ਕਹੋ ਤਾਂ ਸਹੀ ਸੱਚੇ ਪਾਤਸ਼ਾਹ ਨੂੰ, ਬਹੁਤੇ ਫੇਰ ਭਏ ਕਿਰਪਨ ਕੋ ਅਬ ਕਿਸ ਕਿਰਪਾ ਕੀਜੈ। ਮਹਾਰਾਜ ਕਈ ਜਨਮ ਜਲ ਮੀਨ ਕਰੰਗਾ, ਬਹੁਤੇ ਜਨਮਾਂ ਦੇ ਵਿੱਚ ਭਟਕਦੇ ਭਟਕਦੇ ਮਨੁੱਖਾ ਦੇਹੀ ਮਿਲੀ, ਪਰ ਮਨੁੱਖਾ ਦੇਹੀ ਵੀ ਐਵੇਂ ਲੰਘ ਗਈ। ਗੱਜ ਕੇ ਆਖੋ ਸਤਨਾਮ। ਮਿਲੀ ਬਹੁਤ ਔਖੀ ਹੈ। 83,09,999 ਜੂਨੀ ਤੋਂ ਬਾਅਦ ਕਰਮਾਂ ਨਾਲ, ਨਹੀਂ ਤਾਂ ਦੁਬਾਰਾ ਗੇੜ ਵੀ ਸ਼ੁਰੂ ਹੋ ਜਾਂਦਾ ਹੈ। ਬਾਬਾ ਕਹਿੰਦਾ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਮਿਲਣਾ ਸੀ ਪਰ ਤੁਰ ਗਿਆ ਹੋਰ ਹੀ ਪਾਸੇ, ਕੁਰਾਹੇ ਪੈ ਗਿਆ। ਅਵਰ ਕਾਜ ਤੇਰਾ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ। ਆਜੋ ਕਿਤੇ ਸਮਾਂ ਤਾਂ ਸਾਡੇ ਤੇ ਵੀ ਆਊ, ਮਰਾਂਗੇ ਤਾਂ ਆਪਾਂ ਵੀ। ਪਤਾ ਨਹੀਂ ਕਿੰਨਾ ਕੁ ਕੁਝ ਸੋਚਦੀ ਹੋਊ ਮਾਂ, ਪਤਾ ਨਹੀਂ ਕਿੰਨਾ ਕੁ ਸੋਚਦੇ ਹੋਣਗੇ ਗੁਆਂਢੀ, ਪਤਾ ਨਹੀਂ ਕਿੰਨਾ ਕੁ ਸੋਚਦੀ ਹੋਊ ਘਰ ਵਾਲੀ, ਪਤਾ ਨਹੀਂ ਕੀ ਕੀ ਸੋਚਦੀ। ਪਰ ਮੇਰਾ ਸਤਿਗੁਰ ਕਹਿੰਦਾ ਮਨ ਕੀ ਮਨ ਹੀ ਮਾਹਿ ਰੇ। ਉਹ ਗੱਲਾਂ।